ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਦੋ ਸੂਈਆਂ ਵੀਆਂ ਗਾਵਾਂ ਤੇ ਦੋ ਗੱਬਣਾ ਤੇ ਇੱਕ ਹੈਗੀ ਹੈ ਕੱਟੀ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ?
ਨਾਮ ਕਾਲਾ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਅੱਜ ਕਿੰਨੀਆਂ ਗਾਵਾਂ ਬਾਈ ਆਪਣੇ ਕੋਲ?
ਅੱਜ ਬਾਈ ਜੀਤੇ ਆਪਣੇ ਕੋਲੇ ਹੈਗੀਆਂ ਚਾਰ ਵਹਿੜਾਂ, ਇੱਕ ਕੱਟੀ ਹੈ, ਦੋ ਸੂਈਆਂ, ਦੋ ਗੱਭਣਾਂ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਪਹਿਲੀ ਗਾਂ ਦੀ ਜਾਣਕਾਰੀ ਦਿਓ ਇੱਧਰਲੀ ਆਪਣੀ ਸਭ ਤੋਂ ਪਹਿਲਾਂ।
ਹਾਂ, ਇਹ ਬਾਈ ਕੱਲ ਸੂਈ ਹੈ ਬੱਛੀ ਜੀਤੇ, ਪਹਿਲੇ ਸੂਏ ਬੱਛੀ ਹੈ, ਸੀਲ ਠੰਡੀ ਪੂਰੀ ਹੈ, ਬਾਰਾਂ ਤੇਰਾਂ ਕਿਲੋ ਬੋਲਾ ਹੋਏ ਥੱਲੇ ਹੋਣਾ, ਠੀਕ ਹੈ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਮਗਰ ਬੱਸਾ ਬਾਈ, ਹਾਂ ਪੂਰੀ ਸੀਲ ਠੰਡੀ ਹੈ, ਬਾਰਾਂ ਬਾਰਾਂ ਕਿਲੋ ਬੋਲਾ ਤਿਆਰ ਹੈ।
ਮਗਰ ਬੱਸਾ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ,
ਲੈ ਬਰਫ ਵਰਗੀ ਠੰਡੀ ਹੈ, ਇਹ ਨਹੀਂ ਵੀ ਕੋਈ ਛੜ ਛੱਪਾ ਕਰੂਗੀ। ਲੈ ਹਾਂ ਆਹ ਲੈ ਬੱਸਾ ਹੈ।
ਠੀਕ ਹੈ, ਠੀਕ। ਬੱਚਾ ਮਾੜਾ ਦਿਖਾ ਦੀ ਮਾੜਾ ਸਾਈਡ ਤੇ। ਠੀਕ ਹੈ, ਮਗਰ ਬੱਸਾ। ਤੋਰ ਦੋ ਭਰਾ। ਕਾਲੇ ਬਾਈ ਰੇਟ ਸੌ ਰੁਪਏ ਘੱਟ ਕਰੀ, ਬਿਲਕੁਲ ਜਾਇਜ਼ ਦੱਸੀ।
ਕੰਮ ਮੈਂ ਕਿਹਾ ਬਾਈ ਜਮਾ ਜਮਾ ਜਾਇਜ਼ ਕਰੂੰਗਾ, ਜਮਾ ਜਾਇਜ਼ ਬਸ।
ਹਾਂ ਬਸ ਸੌ ਰੁਪਏ ਛੋੜ ਕਰੀ ਬਸ, ਜਮਾ ਖਿੱਚ ਕੇ ਰੇਟ ਦੱਸ ਦੇ।
ਮੈਂ ਕਿਹਾ ਗੱਲ ਹੀ ਕੋਈ ਨਹੀਂ, ਆਪਾਂ ਮੁੱਲ ਹੀ ਜਾਇਜ਼ ਕਰਨੇ ਆ, ਤੂੰ ਟੈਨਸ਼ਨ ਨਾ ਹੋਣੀ।
ਹਾਂ ਹਾਂ ਬਸ ਦੱਸ ਦੇ ਕਿੰਨਾ ਰੇਟ ਇਹਦਾ ਹੁਣ।
ਬਾਈ ਇਹਦਾ ਮੁੱਲ ਬਵੰਜਾ ਹਜ਼ਾਰ ਹੈ ਬੱਛੀ ਦਾ, ਬਾ ਮਾਨਤਾਨ ਕਰ ਦਿਆਂਗੇ।
ਅੱਛਾ ਬਸ ਠੀਕ ਹੈ ਜੀ।
ਹਾਂ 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 ਬਸ ਛੋੜ ਛੱਪਾ ਹੀ ਕਰਨਾ।
ਆ ਬਣੀ ਨਾ ਗੱਲ, ਬਸ ਸੌ ਰੁਪਏ ਛੋੜ ਕਰੀ ਬੰਦੇ, ਕੋਈ ਟੈਨਸ਼ਨ ਨਹੀਂ, ਠੀਕ ਹੈ ਨਾ। ਹਾਂ ਲੋ ਭਰਾ, ਤੋਰਾ ਤਾਰਾ ਕਰਮਾਂ ਵਾਲੇ ਦਾ ਦੇਖ ਸਕਦੇ ਹੋ, ਥਣ ਥੁਣ ਲੇਵਾ ਲੂਵਾ, ਠੀਕ ਆ। ਮਗਰ ਵੀ ਬੱਸਾ, ਤਾਜੀ ਸੂਈ ਵੀ ਆ, ਠੀਕ ਹੈ ਜੀ। ਰੇਟ ਕਰਾ ਬਾਈ ਨੇ ਬਵੰਜਾ ਹਜ਼ਾਰ, ਠੀਕ ਹੈ ਨਾ। ਬਸ ਲਓ ਜੀ, ਠੀਕ ਹੈ ਜੀ। ਹਾਂਜੀ ਬਾਈ ਦੂਜੀ ਦੱਸੋ ਜਾਣਕਾਰੀ।
ਇਹ ਬਾਈ ਤੜਕੇ ਸੂਈ ਹੈ ਜੀ ਤੇ ਆ ਪਈ ਹੈ ਜੇਰ, ਠੀਕ ਹੈ।
ਹਾਂਜੀ ਠੀਕ ਹੈ ਜੀ, ਆ ਜੀ
ਬੱਛੀ ਤੜਕੇ ਸੂਈ ਹੈ, ਪਹਿਲਾ ਸੂਆ, ਮੰਗਰ ਵੀ ਬੱਛੀ ਹੈ ਬਹੁਤ ਚੰਗੀ।
ਠੀਕ ਹੈ ਜੀ।
ਹਾਂ ਸੀਲ ਠੰਡੀ ਪੂਰੀ ਹੈ, ਆਏ ਨਹੀਂ ਵੀ ਕੋਈ ਗਰਮੀ ਸ਼ਰਮੀ ਕਰੂ।
ਮਗਰ ਵੀ ਬੱਸੀ ਆ, ਠੀਕ ਹੈ ਜੀ।
ਲੈ ਇਹ ਵੀ ਤੋਰ ਕੇ ਦਿਖਾ ਦਿੰਦੇ ਆਪਾਂ। ਲੈ ਹਾਂ
ਠੀਕ ਹੈ ਜੀ। ਇਹਦਾ ਵੀ ਬਾਈ ਕੱਲ ਸੌ ਰੁਪਏ ਛੋੜ ਕਰੀ ਬਸ, ਖਿੱਚ ਕੇ ਦੱਸ ਦੇ ਰੇਟ।
ਬਾਤ ਤੈਨੂੰ ਕਹਤੀ ਹੈ, ਇਹ ਆਪਾਂ ਬੱਸੀ ਸੱਤਰ ਦੀ ਦੇ ਦੇ ਪੂਰੇ ਦੀ।
ਠੀਕ ਹੈ ਜੀ। ਲੋ ਭਰਾ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ।
ਹਾਂ ਮੁੱਲ ਜਿੰਨਾ ਮਰਜ਼ੀ ਕਰੀ ਜਾਈਏ, ਬਸ ਛੋੜ ਛੱਪਾ ਹੀ ਹੋਣਾ।
ਠੀਕ ਹੈ ਜੀ। ਲੋ ਜੀ, ਕਰਮਾਂ ਵਾਲੀ ਦਾ ਲੇਵਾ, ਥਣ ਥੁਣ ਬਹੁਤ ਸੋਹਣਾ, ਠੀਕ ਹੈ ਨਾ। ਲੋ ਜੀ, ਤੋਰਾ ਤਾਰਾ ਕੱਦ ਬੈੱਡ ਸੁੱਖ ਨਾਲ ਸੋਹਣਾ, ਠੀਕ ਹੈ ਜੀ। ਲੋ ਭਰਾ, ਰੰਗ ਰੂਪ ਬਹੁਤ ਸੋਹਣਾ ਗਾਂ ਤੇ, ਤੇ ਥਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ, ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਬਈ ਤੀਜੀ ਵੈੜ ਦੀ ਹਾਂਜੀ
ਇਹ ਜਰਸੀ ਆ ਗਈ ਜੀ ਤੇ ਬਾਈ, ਇਹ ਜਰਸੀ ਆ ਪੰਜਾਬ ਵਾਲੀ, ਅੱਠ ਦਿਨਾਂ ਦੀ ਕੱਚੀ ਹੈ ਬੱਛੀ, ਦੂਜਾ ਸੂਆ ਸੂਗੀ, ਛੇ ਦਾ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ ਇਹ ਵੀ ਤੋਰ ਕੇ ਦਿਖਾ ਦਿੰਦੇ ਆਪਾਂ।
ਅੱਠ ਦਿਨਾਂ ਦੀ ਕੱਚੀ, ਠੀਕ ਹੈ ਜੀ।
ਹਾਂ
ਤੇ ਰੇਟ ਭਰਾ ਇਹਦਾ?
ਬਾਈ ਦੇਣੀ ਇਹ ਵੀ ਸੱਤਰ ਹਜ਼ਾਰ ਦੀ ਬੱਛੀ ਦੇਣੀ ਆਪਾਂ, ਛੋੜ ਹੀ ਕਰਨੀ ਆ ਬਸ।
ਠੀਕ ਹੈ ਜੀ। ਠੀਕ ਹੈ ਜੀ। ਠੀਕ।
ਹਾਂ
ਲੋ ਭਰਾ ਚੈੱਕ ਕਰ ਸਕਦੇ ਹੋ, ਫੇਸ ਕੁਆਲਿਟੀ ਦੇਖ ਸਕਦੇ ਹੋ ਪਹਿਲਾਂ ਤਾਂ। ਬਾਕੀ ਤੋਰਾ ਤਾਰਾ ਕਰਮਾਂ ਦੇ ਸੋਹਣੀ ਬਹੁਤ ਆ, ਦੇਖ ਰਹੀ ਹੈ ਤੁਹਾਨੂੰ, ਠੀਕ ਹੈ ਜੀ। ਲੋ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਠੰਡੀ ਸੀਲ ਆ ਬਾਈ ਕਹਿੰਦਾ, ਹਫਤੇ ਦੀ ਕੱਚੀ ਆ। ਲੋ ਜੀ, ਲਓ ਜੀ, ਠੀਕ ਹੈ ਜੀ। ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਹਾਂਜੀ ਬਾਈ, ਚਾਰ ਨੰਬਰ ਦੱਸੋ ਜਾਣਕਾਰੀ।
ਇਹ ਸਾਹੀਵਾਲ ਦੀ ਕ੍ਰੋਸ ਆ ਬਾਈ।
ਹਾਂਜੀ।
ਇਹ ਛੇ ਸੱਤ ਦਿਨਾਂ ਦੀ ਕੱਚੀ ਹੈ ਜੀ ਤੇ।
ਠੀਕ ਹੈ, ਛੇ ਸੱਤ ਦਿਨ ਦੀ ਕੱਚੀ ਹੈ।
ਛੇ ਸੱਤ ਦਿਨਾਂ ਦੀ ਕੱਚੀ ਹੈ, ਜਿਹੜੀ ਬੱਚੀ ਆ ਉਹ ਨਹੀਂ ਚੱਲਦੀ, ਉਹ ਗਾਰੰਟੀ ਹੋਊ ਆਪਣੀ।
ਠੀਕ ਹੈ ਜੀ, ਉਹ ਪਹਿਲਾਂ ਦੱਸ ਦਿੱਤਾ।
ਛੇ ਸੱਤ ਦਿਨਾਂ ਦੀ ਕੱਚੀ ਹੈ ਬੈੜ।
ਤੇ ਰੇਟ ਭਰਾ ਜਾਇਜ਼ ਆ?
ਇਹ ਛਿਆਹਠ ਹਜ਼ਾਰ ਦੀ ਦੇਣੀ ਹੈ ਬੈੜ ਆਪਾਂ।
ਛਿਆਹਠ ਹਜ਼ਾਰ ਦੀ।
ਹਾਂ।
ਠੀਕ ਹੈ ਜੀ, ਮੋੜ ਲਓ। ਨਹੀਂ, ਸਾਮੀ ਲੈ ਚਲੋ, ਇੱਥੇ ਰੋਕ ਲਓ ਨਾ, ਇੱਥੇ ਦਿਖਾ ਦੇ ਮਾੜਾ ਜਿਹਾ।
ਆ ਜਾ ਪੁੱਤ। ਨਾ ਬਸ ਕੋਈ ਨਹੀਂ।
ਬਾਈ ਮੋੜ ਲਓ ਇੱਥੇ ਬਸ, ਠੀਕ। ਇੱਕ ਮਿੰਟ, ਫੇਸ ਦੇਖ ਸਕਦੇ ਭਰਾ। ਲਓ ਜੀ, ਕਰਮਾਂ ਵਾਲੀ ਦੇ। ਬਾਕੀ ਤੁਹਾਨੂੰ ਲੇਵਾ ਦਿਖਾਣੇ ਜਾ ਕੇ ਆਪਾਂ, ਠੀਕ ਹੈ ਨਾ, ਨੇੜੇ ਕਰਕੇ। ਬੱਚੀ ਚੋਂ ਬਾਈ ਕਹਿੰਦਾ ਦੁੱਧ ਨਹੀਂ ਆਉਂਦਾ, ਠੀਕ ਹੈ ਨਾ। ਬਾਕੀ ਤੁਹਾਨੂੰ ਮੈਂ ਦਿਖਾ ਵੀ ਦਿੰਦਾ ਥਣ। ਲਓ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ, ਕੱਟੀ ਦੀ ਦੱਸੋ ਜਾਣਕਾਰੀ।
ਇਹ ਕੱਟੀ ਤੇਰਾਂ ਤੇਰਾਂ ਕੁ ਮਹੀਨੇ ਦੀ ਹੈ ਜੀ ਤੇ ਥਣ ਥੁਣ ਦੀ ਓਕੇ ਹੈ, ਫੋਟ ਸੰਗ ਦੀ ਉਹ ਗਾਰੰਟੀ ਹੋ ਆਪਣੀ।
ਠੀਕ ਹੈ ਜੀ, ਠੀਕ ਹੈ ਜੀ,
ਖੀਰੀ ਹੈ ਕੱਟੀ, ਕੰਡ ਮਰੋੜੀ ਦੀ ਉਹ ਸਾਰੀ ਉੱਤੇ ਧੌਣ ਤੇ ਉਹ ਗਾਰੰਟੀ ਹੈ।
ਠੀਕ ਹੈ ਜੀ।
ਹਾਂ।
ਤੇ ਰੇਟ?
ਰੇਟ ਇਹਦਾ ਮੁੱਲ ਜਿੰਨਾ ਮਰਜ਼ੀ ਕਰਾਈਏ ਬਾਈ, ਚੌਵੀ ਹਜ਼ਾਰ ਦੀ ਕੱਟੀ ਦੇ ਦਿਆਂ।
ਹਾਂ, ਚੌਵੀ ਹਜ਼ਾਰ।
ਚੌਵੀ ਦੇ ਦਿਆਂ।
ਤੋੜ ਦੋ ਭਰਾ ਇਹਨੂੰ, ਲਓ ਭਰਾ। ਫੇਸ ਤੇ ਥੋੜਾ ਡਰਦੀ ਹੈ ਬਾਈ ਕਹਿੰਦਾ।
ਤੇ ਮਾੜੀ ਹੱਕੀ ਪੁੱਤ ਓਏ,
ਕੋਈ ਗੱਲ ਨਹੀਂ, ਕੋਈ ਗੱਲ ਨੀ, ਕੋਈ ਗੱਲ ਨਹੀਂ, ਮਾਰੀ ਨਹੀਂ ਹੈਗਾ ਤੇ ਆ ਜਾਣਾ ਬਸ।
ਥੋੜਾ ਡਰ ਡਰਦੀ ਆ। ਹਾਂ
ਘੂਰ ਚ ਦੀ ਮਾੜਾ ਜਿਹਾ ਬਸ, ਇੱਥੇ ਹੀ ਤੋਰ ਦੇ ਬਾਈ, ਇੱਥੇ ਹੀ ਬਸ, ਠੀਕ ਹੈ, ਬਸ ਠੀਕ ਹੈ।
ਬਸ ਇੱਥੇ ਹੀ ਤੋਰਦਾ ਨੇ। ਹਾਂ, ਉਹ ਬਾਹਰ ਨਿਕਲਣਾ, ਇਹ ਸੰਗਲ ਜਿਹਾ ਪਾਇਆ ਬਸ।
ਪਰ ਤੋਰੀ ਦਿਖਾਉਣਾ ਪਤਾ ਵੀ ਅੰਗ ਪੈਰ ਸਹੀ ਚੱਲਦੇ ਆ, ਫਿਰ ਥੋੜਾ ਡਰ ਜਾਂਦਾ ਨਾ ਬਸ।
ਹੱਕ ਦੇ ਫੜੀ, ਹੱਕ ਦੇ, ਹੱਕ ਦੇ, ਹੱਕ ਦੇ।
ਹੱਕ ਦੇ ਕੇ ਮਾੜਾ ਜਿਹਾ। ਬਸ ਬਸ, ਲਿਆ ਕੇ ਲੈ ਤੇ ਲਿਆ, ਬਸ ਬਸ ਆ ਜਾ ਹੁਣ, ਕੋਈ ਨੀ, ਕੋਈ ਨੀ, ਲਓ ਜੀ, ਥੋੜਾ ਡਰ ਜਾਂਦਾ, ਠੀਕ ਹੈ ਨਾ।
ਬਸ ਇੱਧਰ ਨੂੰ ਹੀ ਆਊ ਭੈਣ ਨੂੰ। ਆ ਜਾ, ਇੱਧਰ ਨੂੰ ਤਾਂ ਜਾ ਵੜੂਗੀ।
ਲਓ ਜੀ, ਚੈੱਕ ਕਰ ਸਕਦੇ ਹੋ, ਕੱਟੀ ਬਹੁਤ ਸੋਹਣੀ ਹੈ, ਚਾਰ ਥਣ ਨਿਖੜਵੇਂ। ਰੇਟ ਬਾਈ ਨੇ ਆਪਾਂ ਨੂੰ ਸਾਰੀਆਂ ਗਾਵਾਂ ਦੇ ਤਕਰੀਬਨ ਦੱਸ ਦਿੱਤੇ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ।